ਅਵੈਧ ਤਰੀਕੇ ਦੇ ਨਾਲ ਖੁੱਲ੍ਹ ਰਹੀਆਂ ਬ੍ਰਾਂਚਾਂ ਨੂੰ ਲੈ ਕੇ ਲੋਕਾਂ ਵਿੱਚ ਕਾਫੀ ਰੋਸ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਹਾਈਵੇ ਦੇ ਨਾਲ ਨਾਜਾਇਜ਼ ਤੌਰ ਤੇ ਖੁੱਲ੍ਹ ਰਹੀਆਂ ਬ੍ਰਾਂਚਾਂ ਨੂੰ ਲੈ ਕੇ ਲੋਕ ਰੋਸ ਜਤਾ ਰਹੇ ਹਨ। ਲੋਕਾਂ ਦਾ ਕਹਿਣਾ ਹੈ ਕਿ ਹਾਈਵੇ ਦੇ ਨਾਲ ਬ੍ਰਾਂਚਾਂ ਖੋਲ੍ਹਣ ਨਾਲ ਕਾਫੀ ਵੱਡੇ ਹਾਦਸੇ ਹੋ ਸਕਦੇ ਹਨ ਤੇ ਇਹਨਾਂ ਹਾਦਸਿਆਂ ਦਾ ਕੌਣ ਜ਼ਿੰਮੇਵਾਰ ਹੋਵੇਗਾ। ਇਸ ਤੋਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ ਹੈ, ਪ੍ਰਸ਼ਾਸਨ ਵੱਲੋਂ ਇਸ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਉੱਥੇ ਹੀ ਲੋਕਾਂ ਨੇ ਕਿਹਾ ਕਿ ਅਗਰ ਪ੍ਰਸ਼ਾਸਨ ਵੱਲੋਂ ਇਸ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਤਾਂ ਅਸੀਂ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ। ਦੱਸ ਦਈਏ ਕਿ ਇਹ ਪਠਾਨਕੋਟ ਹਾਈਵੇ ਮਾਧੋਪੁਰ ਦੀਆਂ ਤਸਵੀਰਾਂ ਹਨ, ਜਿੱਥੇ ਨਾਜਾਇਜ਼ ਤਰੀਕੇ ਦੇ ਨਾਲ ਖੁੱਲ੍ਹ ਰਹੀਆਂ ਬ੍ਰਾਂਚਾਂ ਨੂੰ ਲੈ ਕੇ ਲੋਕਾਂ ਵਿੱਚ ਰੋਸ ਦੇਖਣ ਨੂੰ ਮਿਲਿਆ। ਆਓ ਸੁਣਦੇ ਹਾਂ ਕੀ ਹੈ ਪੂਰਾ ਮਾਮਲਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਅਵੈਧ ਬ੍ਰਾਂਚਾਂ ਜਿਹੜੀ ਖੁੱਲੀਆਂ ਹੈਗੀਆਂ।
ਦੇਖੋ, ਇਹ ਜਿਹੜੀਆਂ ਅਵੈਧ ਬ੍ਰਾਂਚਾਂ ਖੁੱਲੀਆਂ ਹਾਈਵੇ ਉੱਪਰ, ਜਿਹਦਾ ਕੋਈ ਤੁਕ ਨਹੀਂ ਬਣਦਾ, ਉਹ ਸਰਕਾਰ ਨੂੰ ਲਗਾਤਾਰ ਚੂਨਾ ਹੀ ਲੱਗ ਰਿਹਾ। ਔਰ ਇਸ ਤੋਂ ਪਹਿਲੇ ਵੀ ਇੱਕ ਖਬਰ ਪ੍ਰਕਾਸ਼ਿਤ ਕੀਤੀ ਗਈ ਤੁਹਾਡੇ ਚੈਨਲ ਰਾਹੀਂ, ਮੀਡੀਆ ਰਾਹੀਂ। ਉਸ ਤੋਂ ਬਾਅਦ ਵੀ ਈਟੀਓ ਜਿਹੜੀ ਮੈਡਮ ਪਠਾਨਕੋਟ ਆ, ਉਹਨਾਂ ਕਿਹਾ ਹੈ ਕਿ ਅ, ਠੇਕੇਦਾਰ ਵੱਲੋਂ ਰੈਵਨਿਊ ਦਿੱਤਾ ਜਾਂਦਾ ਹੈ ਜੋ, ਪਰ ਅਸੀਂ ਕਹਿੰਦੇ ਰੈਵਨਿਊ ਦੇ ਕਿਹਾ ਸਰਕਾਰ ਨੂੰ ਧੋਖੇ ਵਿੱਚ ਰੱਖਿਆ ਜਾਂਦਾ ਹੈ। ਇਹ ਸਰਕਾਰ ਨਾਲ ਕਿਹਾ ਧੋਖਾ ਨਹੀਂ, ਲੋਕਾਂ ਨੂੰ ਧੋਖਾ ਨਹੀਂ ਹੈਗਾ। ਜੇ ਹਾਈਵੇ ਦੇ ਉੱਪਰ ਇਸ ਤਰ੍ਹਾਂ ਕੋਈ ਅ, ਸ਼ਰਾਬ ਲੈਣ ਆਉਂਦਾ, ਉਹਦੀ ਮੌਤ ਹੋ ਜਾਂਦੀ, ਉਹਦੇ ਜ਼ਿੰਮੇਵਾਰ ਕੌਣ ਹੈ? ਅਨਸੈਸਰੀ ਤਰੀਕੇ ਨਾਲ ਬ੍ਰਾਂਚਾਂ ਖੋਲ੍ਹ ਕੇ ਸਰਕਾਰ ਨੂੰ ਰੈਵਨਿਊ ਨਾਂ ਤੇ ਲੱਖਾਂ ਕਰੋੜਾਂ ਚੂਨਾ ਲਾਇਆ ਜਾ ਰਿਹਾ ਹੈ। ਇਹ ਗਲਤ ਹੈ ਔਰ ਇਹਦੀ ਜਿਹੜੀ ਹੈ ਜਲਦ ਤੋਂ ਜਲਦ ਇਹ ਬ੍ਰਾਂਚਾਂ ਬੰਦ ਹੋਣੀ ਚਾਹੀਦੀਆਂ, ਇਹਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ।
ਸਰ, ਹਾਲੇ ਤੱਕ ਐਕਸ਼ਨ ਕਿਉਂ ਨਹੀਂ ਲਿਆ ਗਿਆ?
ਦੇਖੋ, ਹਾਲੇ ਤੱਕ ਐਕਸ਼ਨ ਨਾ ਹੋਣਾ ਕਿਤੇ ਨਾ ਲੱਗਦਾ ਕਿਤੇ ਨਾ ਕਿਤੇ ਮਿਲੀ ਭਗਤ ਹੈਗੀ ਹੈ ਸਰਕਾਰ ਦੀ, ਪ੍ਰਸ਼ਾਸਨ ਦੀ, ਔਰ ਕਿਤੇ ਨਾ ਕਿਤੇ ਜਿਹੜੇ ਠੇਕੇਦਾਰ ਕੁਝ ਐਕਸਟਰਾ ਆਰਡੀਨਰੀ ਕੋਈ ਚੀਜ਼ ਨਹੀਂ ਦਿੱਤੀ ਜਾ ਰਹੀ, ਜਿਹਦੇ ਕਰਕੇ ਇਹ ਆਪਣੇ ਧੜੱਲੇ ਨਾਲ ਜਿਹੜਾ ਇਹ ਕੰਮ ਕਰ ਰਹੇ ਨੇ। ਜੇ ਜਾਇਜ਼ ਹੈ ਫਿਰ ਸਾਨੂੰ ਸਿਸਟਮ ਦੱਸੇ, ਸਾਨੂੰ ਐਕਸਾਈਜ਼ ਵਿਭਾਗ ਦੱਸੇ ਵੀ ਇਹ ਜਾਇਜ਼ ਹੈਗਾ ਤੇ ਜੇ ਨਜਾਇਜ਼ ਹੈ ਤੇ ਰਹਿੰਦੇ ਸਮੇਂ ਇਹਨੂੰ ਬੰਦ ਕਰਵਾਇਆ ਜਾਏ ਔਰ ਇਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਜੇ ਆਉਣ ਵਾਲੇ ਸਮੇਂ ਵਿੱਚ ਇਹ ਕਾਰਵਾਈ ਨਹੀਂ ਕੀ- ਹੁੰਦੀ ਤੇ ਅਸੀਂ ਮਾਨਯੋਗ ਸੁਪਰੀਮ ਕੋਰਟ ਵਿੱਚ ਜਾਵਾਂਗੇ, ਅਸੀਂ ਹਾਈ ਕੋਰਟ ਜਾਵਾਂਗੇ, ਹਰ ਪਾਸੇ ਅਸੀਂ ਅਹ, ਪ੍ਰਸ਼ਾਸਨ ਦਰਵਾਜ਼ਾ ਖਟਕਾਵਾਂਗੇ ਔਰ ਇਹਨਾਂ ਅਵੈਧ ਬ੍ਰਾਂਚਾਂ ਨੂੰ ਬੰਦ ਕਰਨ ਵਾਸਤੇ ਲਾਸਟ ਤੱਕ ਸੰਘਰਸ਼ ਕਰਾਂਗੇ। ਕਿਉਂਕਿ ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਹੈ ਕਿ ਇੱਥੇ ਆ ਕੇ ਰਵਨਿਊ ਛੱਬੀ ਕਰੋੜ ਰੁਪਏ ਰਵਨਿਊ ਦਿੱਤਾ ਜਾਂਦਾ ਹੈ। ਕਿਆ ਇੱਕ ਦੁਕਾਨਦਾਰ ਜੇ ਆਪਣਾ ਮਾਲ ਪਾ ਲੈਂਦਾ ਤੇ ਗਾਹਕਾਂ ਦੀ ਸਿਰਦਰਦੀ ਹੈ ਕਿ ਇਹਨੂੰ ਵੱਧ ਪੈਸੇ ਦੇ ਕੇ ਵੀ ਉਹਦੀ ਦੁਕਾਨ ਚਲਾਈਏ? ਨਹੀਂ। ਤਾਂ ਉਸੇ ਤਰ੍ਹਾਂ ਜੇ ਇਹ ਗਲਤ ਹੈ, ਇਹਨਾਂ ਨੂੰ ਜਲਦ ਤੋਂ ਬੰਦ ਕਰਵਾਇਆ ਜਾਏ, ਨਹੀਂ ਤਾਂ ਸ਼ਿਵ ਸੈਨਾ ਜਿਹੜਾ ਸੰਘਰਸ਼ ਦਾ ਬਿਲਕੁਲ ਬਜਾਏਗੀ।